ਕਾਦੀਆਂ ਸ਼ਹਿਰ ਦੇ ਵਿੱਚ ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਤੇ ਬੜੀਆਂ ਸਖਤ ਕਾਰਵਾਈਆਂ ਜਿਹੜੀਆਂ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ ਔਰ ਜਿਹੜੀਆਂ ਉਹਨਾਂ ਨੇ ਨਜਾਇਜ਼ ਜਾਇਦਾਦਾਂ ਸਰਕਾਰ ਦੀਆਂ ਹੜੱਪੀਆਂ ਸੀ, ਉਹ ਵਾਪਸ ਸਰਕਾਰ ਨੇ ਲਈਆਂ ਨੇ ਔਰ ਪੀਲਾ ਪੰਜਾ ਉਹਨਾਂ ਤੇ ਚਲਾਇਆ ਗਿਆ। ਜੋ ਹਾਲਾਤ ਅਕਾਲੀ ਦਲ ਦੇ ਬਣੇ ਆ, ਉਹ ਇਹਨਾਂ ਲੋਕਾਂ ਕਰਕੇ ਬਣੇ ਆ, ਕਿਉਂਕਿ ਜੋ ਇਹ ਧੰਦੇ ਨਜਾਇਜ਼ ਕਰਦੇ ਰਹੇ ਆ, ਇਹਨਾਂ ਕਰਕੇ ਹੀ ਪੰਜਾਬ ਦਾ ਲੋਕਾਂ ਦਾ ਮੋਹ ਜਿਹੜਾ ਇਹਨਾਂ ਤੋਂ ਭੰਗ ਹੋਇਆ ਸੀ। ਅਕਾਲੀ ਦਲ ਦਾ ਜਿਹੜਾ ਨਿਘਾਰ ਆ, ਉਹ ਤੈਅ ਵਾ, ਕਿਉਂਕਿ ਜਿਸ ਤਰ੍ਹਾਂ ਦਾ ਖਿਲਾਰਾ ਉਹਨਾਂ 'ਚ ਪਿਆ ਹੋਇਆ, ਜਿੱਦਾਂ ਦੇ ਤਿੰਨ ਚਾਰ ਧੜੇ ਬਣੇ ਹੋਏ ਆ, ਔਰ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਆ, ਓਨਾ ਚਿਰ ਪੰਜਾਬ ਦੇ ਵਿੱਚ ਦੁਬਾਰਾ ਅਕਾਲੀ ਦਲ ਜਿਹੜਾ ਵਾ, ਉਹ ਰਿਵਾਈਵ ਜਿਹੜਾ ਉਹ ਨਹੀਂ ਕਰ ਸਕਦਾ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਬਾਜਵਾ ਸਾਹਿਬ, ਤੁਸੀਂ ਫੋਕੀ ਸ਼ੋਹਰਤ ਬਟੋਰਨ ਲਈ ਬਿਆਨ ਨਾ ਦਿਓ। ਜਿਹੜੇ ਤੁਸੀਂ ਬਿਆਨ ਜਿਹੜੇ ਆ, ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਪਾਈਆਂ ਨੇ, ਇਹ 2 ਮਹੀਨੇ ਪਹਿਲਾਂ ਮੈਂ ਪਾ ਚੁੱਕਾ ਕਿ ਇਹ ਪ੍ਰੋਜੈਕਟ ਪਾਸ ਹੋ ਗਏ ਆ। ਕਿ ਤੁਹਾਡਾ ਭਰਾ ਇੱਥੋਂ 5 ਸਾਲ ਐਮਐਲਏ ਰਿਹਾ, ਕਾਂਗਰਸ ਦੀ ਸਰਕਾਰ ਰਹੀ, ਉਦੋਂ ਤੁਸੀਂ ਕਿਉਂ ਨਾ ਕੀਤਾ? ਉਦੋਂ ਤੇ ਕਾਦੀਆਂ 'ਚ ਤੁਸੀਂ ਚਵੰਨੀ ਨਹੀਂ ਲਾਈ। ਇੰਨੀਆਂ ਸੜਕਾਂ ਦਾ ਬੁਰਾ ਹਾਲ, ਸੀਵਰੇਜ ਦਾ ਬੁਰਾ ਹਾਲ। ਇਹਦਾ ਲੋਕਾਂ ਨੇ ਨਿਬੇੜਾ ਕਰਨਾ ਵਾ ਔਰ ਬਾਜਵਾ ਪਰਿਵਾਰ ਦਾ ਜਿਹੜਾ ਕਾਦੀਆਂ ਦੇ ਵਿੱਚ ਦਬਦਬਾ ਸੀ, ਸ਼ਹਿਰ ਚੋਂ ਖਤਮ ਹੋ ਚੁੱਕਾ। ਤਕਰੀਬਨ 450 ਵੋਟ ਤੇ ਆਮ ਆਦਮੀ ਪਾਰਟੀ ਕਾਦੀਆਂ ਸ਼ਹਿਰ ਚੋਂ ਜਿੱਤੀ ਆ। ਸੋ ਇਸ ਕਰਕੇ ਬਾਜਵਾ ਸਾਹਿਬ ਬੁਖਲਾਹਟ ਚ ਆ ਕੇ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਆ ਉਹ ਕਰਦੇ। ਅੱਜ ਕਾਦੀਆਂ ਸ਼ਹਿਰ ਦੇ ਵਿੱਚ ਜੋ ਮਾਨ ਸਾਹਿਬ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ, ਉਹਦੇ ਤਹਿਤ ਅਸੀਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਆ। ਉਹਦੇ ਪੜਾਅ ਦੇ ਤਹਿਤ ਅੱਜ ਕਾਦੀਆਂ ਸ਼ਹਿਰ ਦੇ ਵਿੱਚ ਦੋ ਬੜੇ ਕਾਮਯਾਬ ਪ੍ਰੋਗਰਾਮ ਜਿਹੜੇ ਆ ਉਹ ਕਰਵਾਏ ਗਏ ਨੇ ਔਰ ਕਾਦੀਆਂ ਸ਼ਹਿਰ ਦੇ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਬਹੁਤ ਵਧੀਆ ਹੁੰਗਾਰਾ ਜਿਹੜਾ ਵਾ ਉਹ ਦਿੱਤਾ ਵਾ। ਔਰ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਾਦੀਆਂ ਸ਼ਹਿਰ ਦੇ ਵਿੱਚ ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਤੇ ਬੜੀਆਂ ਸਖਤ ਕਾਰਵਾਈਆਂ ਜਿਹੜੀਆਂ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ ਔਰ ਜਿਹੜੀਆਂ ਉਹਨਾਂ ਨੇ ਨਜਾਇਜ਼ ਜਾਇਦਾਦਾਂ ਸਰਕਾਰ ਦੀਆਂ ਹੜੱਪੀਆਂ ਸੀ, ਉਹ ਵਾਪਸ ਸਰਕਾਰ ਨੇ ਲਈਆਂ ਨੇ ਔਰ ਪੀਲਾ ਪੰਜਾ ਉਹਨਾਂ ਤੇ ਚਲਾਇਆ ਗਿਆ। ਬੜਾ ਤੁਸੀਂ ਮੀਡੀਆ 'ਚ ਪਿਛਲੇ ਦਿਨਾਂ 'ਚ ਦੇਖਿਆ ਸੀ। ਔਰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਵਾ ਉਹ ਸਾਰਾ ਕੰਮ ਜਿਹੜਾ ਵਾ ਉਹ ਕੀਤਾ ਜਾ ਰਿਹਾ। ਔਰ ਮੈਂ ਕਾਦੀਆਂ ਨਗਰ ਨਿਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਕਿ ਤੁਸੀਂ ਪੰਜਾਬ ਸਰਕਾਰ ਦਾ ਸਾਥ ਦਿਓ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਕਾਦੀਆਂ ਦੇ ਲੀਡਰ ਨਸ਼ਾ ਵੇਚਦੇ ਨੇ, ਉਹ ਜਾਂ ਤੇ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਜੇ ਨਹੀਂ ਤੇ ਕਿਸੇ ਨੂੰ ਇੱਥੇ ਬਖਸ਼ਿਆ ਨਹੀਂ ਜਾਣਾ। ਇੱਥੇ ਵੱਡੇ ਵੱਡੇ ਮਾਝੇ ਦੇ ਜਿਹੜੇ ਜਰਨੈਲ ਅਖਵਾਉਣ ਵਾਲੇ ਲੀਡਰ ਸੀ, ਉਹ ਵੀ ਸਲਾਖਾਂ ਦੇ ਪਿੱਛੇ ਨੇ ਔਰ ਆਉਣ ਵਾਲੇ ਸਮੇਂ 'ਚ ਵਾਰੀ ਕਾਦੀਆਂ ਦੇ ਲੀਡਰਾਂ ਦੀ ਵੀ ਆ ਜਾਏਗੀ। ਸੋ ਇਸ ਕਰਕੇ ਵਧੀਆ ਢੰਗ ਦੇ ਨਾਲ ਅਸੀਂ ਜਿਹੜਾ ਵਾ ਇਸ ਨਸ਼ਾ ਮੁਕਤੀ ਮੁਹਿੰਮ ਦੇ ਵਿੱਚ ਸਾਰੀ ਆਮ ਆਦਮੀ ਪਾਰਟੀ ਬੜਾ ਸਰਗਰਮ ਹੋ ਕੇ ਜਿਹੜਾ ਵਾ ਉਹ ਹਿੱਸਾ ਲੈ ਰਹੀ ਆ ਔਰ ਬਹੁਤ ਵਧੀਆ ਜਿਹੜਾ ਲੋਕਾਂ 'ਚ ਰਿਸਪੌਂਸ ਮਿਲ ਰਿਹਾ। ਵੇਖੋ, ਇਹ ਤੇ ਹੁਣ ਕੇਸ ਹੋ ਗਿਆ ਅਦਾਲਤ ਦੇ ਵਿੱਚ, ਇਹ ਤਾਂ ਅਦਾਲਤਾਂ ਨੇ ਤੈਅ ਕਰਨਾ, ਪਰਚਾ ਹੋ ਗਿਆ, ਕਾਰਵਾਈ ਅਦਾਲਤਾਂ 'ਚ ਆ, ਇਹ ਤਾਂ ਹੁਣ ਅਦਾਲਤਾਂ ਤੈਅ ਕਰਨਗੀਆਂ। ਪਰ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਵਾ, ਜੋ ਹਾਲਾਤ ਅਕਾਲੀ ਦਲ ਦੇ ਬਣੇ ਆ, ਉਹ ਇਹਨਾਂ ਲੋਕਾਂ ਕਰਕੇ ਬਣੇ ਆ, ਕਿਉਂਕਿ ਜੋ ਇਹ ਧੰਦੇ ਨਜਾਇਜ਼ ਕਰਦੇ ਰਹੇ ਆ, ਇਹਨਾਂ ਕਰਕੇ ਹੀ ਪੰਜਾਬ ਦਾ ਲੋਕਾਂ ਦਾ ਮੋਹ ਜਿਹੜਾ ਇਹਨਾਂ ਤੋਂ ਭੰਗ ਹੋਇਆ ਸੀ। ਵੇਖੋ, ਹਰ ਪਾਰਟੀ ਨੇ ਆਪੋ ਆਪਣਾ ਜਿਹੜਾ ਵਾ ਸਿਸਟਮ ਚਲਾਉਣਾ ਵਾ, ਉਹਨਾਂ ਨੇ ਆਪਣਾ ਜਿਹੜਾ ਵਾ ਉਹ ਚੇਂਜ ਕਰ ਲਿਆ ਵਾ। ਮੈਂ ਉਹਨਾਂ ਨੂੰ ਜਿਹੜਾ ਮੁਬਾਰਕਬਾਦ ਦਿੰਦਾ, ਪਰ ਅਕਾਲੀ ਦਲ ਦਾ ਜਿਹੜਾ ਨਿਘਾਰ ਆ ਉਹ ਤੈਅ ਵਾ, ਕਿਉਂਕਿ ਜਿਸ ਤਰ੍ਹਾਂ ਦਾ ਖਿਲਾਰਾ ਉਹਨਾਂ 'ਚ ਪਿਆ ਹੋਇਆ, ਜਿੱਦਾਂ ਦੇ ਤਿੰਨ ਚਾਰ ਧੜੇ ਬਣੇ ਹੋਏ ਆ, ਔਰ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਆ, ਓਨਾ ਚਿਰ ਪੰਜਾਬ ਦੇ ਵਿੱਚ ਦੁਬਾਰਾ ਅਕਾਲੀ ਦਲ ਜਿਹੜਾ ਵਾ ਉਹ ਰਿਵਾਈਵ ਜਿਹੜਾ ਉਹ ਨਹੀਂ ਕਰ ਸਕਦਾ। ਵੇਖੋ, ਜਿਹੜੇ ਇਹ ਨਸ਼ਾ ਛਡਾਊ ਕੇਂਦਰ ਜਿਹੜੇ ਆ, ਇਹਦੇ ਬਾਰੇ ਅੱਜ ਜਾਣਕਾਰੀ ਮੇਰੇ ਨੋਟਿਸ 'ਚ ਹੀ ਆ ਪਹਿਲੋਂ ਵੀ। ਇਹਦੇ ਤੇ ਅਸੀਂ ਸੀਐਮ ਸਾਹਿਬ ਨਾਲ ਗੱਲ ਕਰਕੇ, ਤੇ ਕੱਲਾ ਕਾਦੀਆਂ ਦੀ ਨਹੀਂ ਇਹ ਗੱਲ, ਇਹ ਸਾਰੇ ਪੰਜਾਬ ਦੀ ਗੱਲ ਆ। ਇਹਦਾ ਸਾਰਾ ਹੀ ਸੀਐਮ ਸਾਹਿਬ ਨੂੰ ਲਿਖਤੀ ਦਿਆਂਗੇ ਕਿ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਨਜਾਇਜ਼ ਕੰਮ ਆ, ਜਿਹੜਾ ਨਸ਼ਾ ਛਡਾਊ ਕੇਂਦਰ ਨਹੀਂ ਹੈ, ਨਸ਼ਾ ਲਾਊ ਕੇਂਦਰ ਬਣ ਗਏ ਆ, ਇਹਨਾਂ ਨੂੰ ਬੰਦ ਕਰਕੇ ਤੇ ਸਰਕਾਰ ਆਪਣੇ ਹੱਥ 'ਚ ਲਵੇ ਤੇ ਆਪ ਜਿਹੜਾ ਵਾ ਪਾਰਦਰਸ਼ੀ ਢੰਗ ਨਾਲ ਸਾਡੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ 'ਚ ਜਿਹੜੇ ਗਲਤਾਨ ਹੋਏ, ਜਿਸ ਤਰ੍ਹਾਂ ਸਰਕਾਰੀ ਹਸਪਤਾਲਾਂ 'ਚ ਕੰਮ ਚੱਲ ਰਿਹਾ, ਇਸੇ ਤਰ੍ਹਾਂ ਇਹ ਸਾਰਾ ਇਨਫਰਾਸਟ੍ਰਕਚਰ ਸਰਕਾਰ ਆਪਣੇ ਹੱਥ 'ਚ ਲੈ ਕੇ ਜਿਹੜਾ ਵਾ ਉਹ ਸਾਰਾ ਕੰਮ ਜਿਹੜਾ ਕੀ ਕੀਤਾ ਜਾਵੇ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਆ ਭਗਵੰਤ ਸਿੰਘ ਮਾਨ ਦੀ ਤੇ ਕੰਮ ਹੋਣਾ ਵਾ ਜਿਹੜਾ ਮਾਨ ਸਾਹਿਬ ਨੇ ਆਖਣਾ। ਵੇਖੋ, ਸੀਐਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ ਪੰਜਾਬ 'ਚ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਬਾਜਵਾ ਸਾਹਿਬ, ਤੁਸੀਂ ਫੋਕੀ ਸ਼ੋਹਰਤ ਬਟੋਰਨ ਲਈ ਬਿਆਨ ਨਾ ਦਿਓ। ਜਿਹੜੇ ਤੁਸੀਂ ਬਿਆਨ ਜਿਹੜੇ ਆ, ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਪਾਈਆਂ ਨੇ, ਇਹ 2 ਮਹੀਨੇ ਪਹਿਲਾਂ ਮੈਂ ਪਾ ਚੁੱਕਾ ਕਿ ਇਹ ਪ੍ਰੋਜੈਕਟ ਪਾਸ ਹੋ ਗਏ ਆ, ਤੇ ਬਾਅਦ 'ਚ ਜਦੋਂ ਰਿਲੀਜ਼ ਹੋਏ, ਉਹਦੀਆਂ ਤੁਸੀਂ ਫੋਕੀ ਸ਼ੋਹਰਤ ਜਿਹੜੀ ਆ ਬਟੋਰਨ ਲਈ ਜਿਹੜਾ ਵਾ ਉਹ ਤੁਸੀਂ ਪਾਇਆ ਵਾ। ਔਰ ਦੂਜਾ ਤੁਹਾਨੂੰ ਮੈਂ ਕੁਐਸਚਨ ਕਰਨਾ ਚਾਹੁੰਦਾ ਕਿ ਤੁਹਾਡਾ ਭਰਾ ਇੱਥੋਂ 5 ਸਾਲ ਐਮਐਲਏ ਰਿਹਾ, ਕਾਂਗਰਸ ਦੀ ਸਰਕਾਰ ਰਹੀ, ਉਦੋਂ ਤੁਸੀਂ ਕਿਉਂ ਨਾ ਕੀਤਾ? ਉਦੋਂ ਤੇ ਕਾਦੀਆਂ 'ਚ ਤੁਸੀਂ ਚੁਆਨੀ ਨਹੀਂ ਲਾਈ। ਇੰਨੀਆਂ ਸੜਕਾਂ ਦਾ ਬੁਰਾ ਹਾਲ, ਸੀਵਰੇਜ ਦਾ ਬੁਰਾ ਹਾਲ, ਇੱਕ ਕੰਮ ਨਹੀਂ ਗਿਣਾ ਸਕਦੇ ਪਿਛਲੇ 5 ਸਾਲ ਚ ਕਾਦੀਆਂ ਸ਼ਹਿਰ 'ਚ ਇਹਨਾਂ ਦੀ ਸਰਕਾਰ, ਇਹਨਾਂ ਦਾ ਭਰਾ ਐਮਐਲਏ, ਜੇ ਕੋਈ ਕੀਤਾ ਤੇ ਮੈਨੂੰ ਦੱਸ ਦੇਣ। ਸੋ ਇਸ ਕਰਕੇ ਇਹਦਾ ਲੋਕਾਂ ਨੇ ਨਿਬੇੜਾ ਕਰਨਾ ਵਾ ਔਰ ਬਾਜਵਾ ਪਰਿਵਾਰ ਦਾ ਜਿਹੜਾ ਕਾਦੀਆਂ ਦੇ ਵਿੱਚ ਦਬਦਬਾ ਸੀ, ਸ਼ਹਿਰ ਚੋਂ ਖਤਮ ਹੋ ਚੁੱਕਾ। ਪਿਛਲੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਅਸੀਂ ਉਹਨਾਂ ਨੂੰ ਉਹਨਾਂ ਦਾ ਵਾਰਡ ਹਰਾਇਆ ਔਰ ਤਕਰੀਬਨ 450 ਵੋਟ ਤੇ ਆਮ ਆਦਮੀ ਪਾਰਟੀ ਕਾਦੀਆਂ ਸ਼ਹਿਰ ਚੋਂ ਜਿੱਤੀ ਆ। ਸੋ ਇਸ ਕਰਕੇ ਬਾਜਵਾ ਸਾਹਿਬ ਬੁਖਲਾਹਟ ਚ ਆ ਕੇ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਆ ਉਹ ਕਰਦੇ। 2027 ਚ ਅਸੀਂ ਆਪਣੇ ਕੰਮਾਂ ਨੂੰ ਲੈ ਕੇ ਕਾਦੀਆਂ ਹਲਕੇ 'ਚ ਲੋਕਾਂ ਕੋਲ ਵੋਟ ਮੰਗਣ ਲਈ ਜਾਵਾਂਗੇ ਔਰ ਕਾਦੀਆਂ ਦੇ ਵਿੱਚ ਦੋ ਹੋਰ ਮੁਹੱਲਾ ਕਲੀਨਿਕ ਜਿਹੜੇ ਆ ਉਹ ਅਸੀਂ ਪਾਸ ਕਰਾ ਦਿੱਤੇ ਆ। ਵਧੀਆ ਢੰਗ ਦੇ ਨਾਲ ਕਾਦੀਆਂ ਦਾ ਵਿਕਾਸ ਹੋਊਗਾ। ਕਾਦੀਆਂ ਦੇ ਵਿੱਚ ਪਾਰਕਿੰਗ ਬਣਨਗੀਆਂ, ਕਾਦੀਆਂ ਦੇ ਵਿੱਚ ਸਟਰੀਟ ਲਾਈਟਾਂ ਵਧੀਆ ਲਾਵਾਂਗੇ, ਕਾਦੀਆਂ ਦੇ ਵਿੱਚ ਜਿਹੜੇ ਆ ਪਾਰਕ ਬਣਨਗੇ ਔਰ ਵਧੀਆ ਢੰਗ ਦੇ ਨਾਲ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਵਾ ਕਾਦੀਆਂ ਸ਼ਹਿਰ ਦਾ ਜਿਹੜਾ ਵਾ ਵਿਕਾਸ ਹੋਊਗਾ ਔਰ ਇਹਨੂੰ ਅਸੀਂ ਜਿਹੜਾ ਵਾ ਨਮੂਨੇ ਦੇ ਸ਼ਹਿਰ ਵਜੋਂ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਪੇਸ਼ ਕਰਾਂਗੇ।